ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ 1783 ਈਸਵੀ ਵਾਲੇ ਦਿਨ ਬਾਬਾ ਬਘੇਲ ਸਿੰਘ ਜੀ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਮਿਲ ਕੇ ਦਿੱਲੀ ਫਤਿਹ ਕੀਤੀ ਅਤੇ ਲਾਲ ਕਿਲ੍ਹੇ ਦੇ ਉੱਤੇ ਖਾਲਸਾ ਨਿਸ਼ਾਨ ਸਾਹਿਬ ਝੁਲਾਇਆ। ਜਦੋਂ ਸਿੰਘਾਂ ਨੇ ਦਿੱਲੀ 'ਤੇ ਹਮਲਾ ਕੀਤਾ, ਸ਼ਾਹ ਆਲਮ ਨੂੰ ਪਤਾ ਲੱਗਾ। ਸ਼ਾਹ ਆਲਮ ਦੂਜਾ ਲਾਲ ਕਿਲ੍ਹੇ ਦੇ ਵਿੱਚ ਵੜ ਕੇ ਉਸ ਨੇ ਆਪਣੇ ਫਾਟਕ ਬੰਦ ਕਰ ਲਏ। ਸਿੰਘ ਅਜਮੇਰੀ ਗੇਟ 'ਤੇ ਆਏ। ਸਿੰਘਾਂ ਨੂੰ ਇੱਕ ਮਿਸਤਰੀ ਕੋਲੋਂ ਪਤਾ ਲੱਗਾ ਕਿ ਇੱਕ ਕੰਧ ਜਿਹੜੀ ਬਿਲਕੁਲ ਅੰਦਰੋਂ ਖੋਖਲੀ ਹੈ। ਸਿੰਘਾਂ ਨੇ ਲੱਕੜਾਂ ਨਾਲ ਉਸ ਕੰਧ ਨੂੰ ਤੋੜਿਆ, ਉਸ ਦੇ ਵਿੱਚ ਮੋਰੀ ਕੱਢੀ ਅਤੇ ਸਿੰਘ ਅੰਦਰ ਚਲੇ ਗਏ। ਉੱਥੇ ਹੁਣ ਮੋਰੀ ਗੇਟ ਹੈ। ਸਿੰਘਾਂ ਦੀ 30,000 ਦੀ ਫੌਜ ਜਿਸ ਗੇਟ ਥਾਣੀ ਅੰਦਰ ਗਈ, ਉਸ ਨੂੰ 30 ਹਜ਼ਾਰੀ ਗੇਟ ਕਿਹਾ ਜਾਂਦਾ ਹੈ। ਸਿੱਖ ਕੌਮ ਨੇ ਫਿਰ ਦੀਵਾਨੇ ਆਮ 'ਤੇ ਕਬਜ਼ਾ ਕੀਤਾ ਅਤੇ ਬਾਦਸ਼ਾਹ ਸ਼ਾਹ ਆਲਮ ਆਪਣੀ ਜਾਨ ਦੀ ਭੀਖ ਸਿੱਖਾਂ ਕੋਲੋਂ ਮੰਗਣ ਲੱਗਾ। ਬਾਬਾ ਬਘੇਲ ਸਿੰਘ ਜੀ ਨੇ ਕਿਹਾ ਕਿ ਤੁਹਾਨੂੰ ਬਖਸ਼ ਦਿੱਤਾ ਜਾਵੇਗਾ, ਪਹਿਲਾਂ ਤੁਸੀਂ ਜਿੰਨੇ ਵੀ ਗੁਰੂ ਘਰ, ਗੁਰੂ ਸਾਹਿਬਾਨ ਦੇ ਯਾਦ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬ ਬਣਾਉਣ ਵਾਲੇ ਹਨ, ਉਹ ਸਾਨੂੰ ਬਣਾਉਣ ਦਿਓ। ਸਿੰਘਾਂ ਨੇ ਉਹ ਗੁਰਦੁਆਰਾ ਸਾਹਿਬ ਉਸਾਰ ਕੇ ਵਾਪਸ ਕਰ ਦਿੱਤੀ ਦਿੱਲੀ ਜਿੱਤ ਕੇ ਸ਼ਾਹ ਆਲਮ ਨੂੰ। ਅਤੇ ਜਾਂਦੇ ਜਾਂਦੇ ਸਿੰਘ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਦਿੱਲੀ ਦਾ ਤਖਤ ਪੁੱਟ ਕੇ ਲੈ ਗਏ, ਜਿਹੜਾ ਹਰਿਮੰਦਰ ਸਾਹਿਬ ਵਿਖੇ ਰਾਮਗੜ੍ਹੀਆ ਬੁੰਗਾ ਦੇ ਵਿੱਚ ਹੈ। ਉਸ ਨੂੰ ਘੋੜਿਆਂ ਦੇ ਮਗਰ ਪਾ ਕੇ ਧੂਹ ਕੇ ਉਸ ਤਖਤ ਨੂੰ ਖੜਿਆ ਗਿਆ ਸੀ। ਤੇ ਫਿਰ ਬਾਬਾ ਬਘੇਲ ਸਿੰਘ ਜੀ ਨੇ ਦਿੱਲੀ ਵਾਪਸ ਤਾਂ ਕਰਕੇ ਕੀਤੀ, ਕਿਉਂਕਿ ਉਸ ਸਮੇਂ ਸਿੱਖਾਂ ਦੀ ਗਿਣਤੀ ਘੱਲੂਘਾਰਿਆਂ ਵਿੱਚੋਂ ਨਿਕਲਣ ਦੇ ਕਾਰਨ 1783 ਈਸਵੀ ਦੇ ਵਿੱਚ ਬਹੁਤ ਘਟ ਚੁੱਕੀ ਸੀ। ਇਸ ਕਰਕੇ ਰਾਜ ਕਰਨਾ ਸੰਭਵ ਨਹੀਂ ਸੀ। ਇਸ ਕਰਕੇ ਸਿੱਖਾਂ ਨੇ ਆਪਣੀਆਂ ਸ਼ਰਤਾਂ ਮਨਵਾ ਕੇ ਦਿੱਲੀ ਵਾਪਸ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।